Good evening. ਸੋ ਕਿਵੇਂ ਹੋ ਸਾਰੇ ਜੀ ਤੁਸੀਂ? ਸੋ I hope ਸਾਰੇ ਠੀਕ ਹੋਵੋਗੇ। ਤਾਂ ਚਲੋ ਜੀ, ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਕਟਲ ਦੀ ਸਬਜ਼ੀ। ਤੇ ਪਹਿਲਾਂ ਵੀ ਮੈਂ ਸ਼ੇਅਰ ਕੀਤੀ ਹੋਈ ਹੈ ਕਟਲ ਦੀ, ਉਹ ਗ੍ਰੇਵੀ ਵਾਲਾ ਸੀ, ਤੇ ਅੱਜ ਮੈਂ ਤੁਹਾਨੂੰ ਸੁੱਕਾ ਬਣਾ ਕੇ ਦਿਖਾਵਾਂਗੀ। ਤੇ ਇੱਧਰ ਆਪਾਂ ਆਇਲ ਲਿਆ ਤੇ ਹੁਣ ਆਪਾਂ ਇਹਨੂੰ ਡੀਪ ਫਰਾਈ ਕਰਾਂਗੇ ਕਟਲ ਨੂੰ। ਤੇ ਇਸ ਤਰ੍ਹਾਂ ਕਟਲ ਬਣਾਉਣ ਨਾਲ ਤੁਸੀਂ ਚਿਕਨ ਖਾਣਾ ਭੁੱਲ ਜਾਓਗੇ ਜੀ। ਜੋ ਲੋਕ ਚਿਕਨ ਨਹੀਂ ਖਾਂਦੇ ਤਾਂ ਉਹ ਇਸ ਤਰ੍ਹਾਂ ਕਟਲ ਬਣਾ ਕੇ ਖਾ ਕੇ ਦੇਖੋ ਇੱਕ ਵਾਰ। ਤਾਂ ਸੋ ਦੇਖੋ ਜੀ, ਸਾਡਾ ਕਟਲ ਫਰਾਈ ਹੋ ਚੁੱਕਾ ਹੈ, ਦੇਖੋ। ਤੇ ਹੁਣ ਆਪਾਂ ਇਹਨੂੰ ਲਗਾਵਾਂਗੇ ਤੜਕਾ ਤੇ ਇਸ ਦੀ ਬਣਾਵਾਂਗੇ ਸਬਜ਼ੀ। ਤਾਂ ਬਣੇ ਰਹੋ ਤੁਸੀਂ ਮੇਰੇ ਨਾਲ। ਇੱਧਰ ਸਾਡਾ ਆਇਲ ਗਰਮ ਹੋ ਚੁੱਕਿਆ, ਤਾਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟੇ ਹੋਏ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਬਰਾਊਨ ਕਰਨਾ ਆ। ਤੇ ਇਹਦੇ ਵਿੱਚ ਹੀ ਆਪਾਂ ਹੁਣ ਪਾਵਾਂਗੇ ਪਹਿਲਾਂ ਅਦਰਕ ਔਰ ਲਸਣ ਦਾ ਪੇਸਟ। ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ, ਖੁਸ਼ਬੂ ਵਧੀਆ ਆਉਂਦੀ ਹੈ ਲਸਣ ਅਦਰਕ ਦੀ। ਅਦਰਕ ਲਸਣ ਦੇ ਪੇਸਟ ਨੂੰ ਵੀ ਚੰਗੀ ਤਰ੍ਹਾਂ ਹੀ ਆਪਾਂ ਪਕਾਉਣਾ ਆ, ਬਰਾਊਨ ਕਰਨਾ ਆ। ਸੋ ਦੇਖੋ ਜੀ, ਸਾਡਾ ਪਿਆਜ਼ ਔਰ ਅਦਰਕ ਲਸਣ ਸਭ ਬਰਾਊਨ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਵਾਂਗੇ ਤੇ ਨਮਕ ਪਾਵਾਂਗੇ, ਨਾਲ ਹੀ ਪਾ ਦਾਂਗੇ ਆਪਾਂ ਹਲਦੀ, ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਇਹਨਾਂ ਸਾਰਿਆਂ ਨੂੰ ਵੀ ਤੁਸੀਂ ਹਿਲਾ ਲਓ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਦਾ ਪੇਸਟ। ਤਾਂ ਸਾਨੂੰ ਟਮਾਟਰ ਦਾ ਪੇਸਟ ਅਸੀਂ ਜ਼ਿਆਦਾ ਪਾਵਾਂਗੇ। ਇਸ ਨੂੰ ਤੁਸੀਂ ਚੰਗੀ ਤਰ੍ਹਾਂ ਪਕਾ ਲਓ, ਜਦ ਤੱਕ ਆਪਣਾ ਤੜਕਾ ਆਇਲ ਨਹੀਂ ਛੱਡਦਾ, ਤੇ ਤਦ ਤੱਕ ਆਪਾਂ ਇਸ ਨੂੰ ਪਕਾਵਾਂਗੇ। ਤੇ ਇਸ ਤਰ੍ਹਾਂ ਕਟਲ ਬਹੁਤ ਹੀ ਵਧੀਆ ਬਣਦਾ ਆ ਤੇ ਸੁੱਕਾ ਕਟਲ ਬਹੁਤ ਹੀ ਟੇਸਟੀ ਲੱਗਦਾ ਹੈ। ਵੈਸੇ ਤਾਂ ਦੂਸਰਾ ਵੀ ਲੱਗਦਾ ਹੈ, ਤੇ ਪਰ ਸੁੱਕਾ ਜ਼ਿਆਦਾ ਵਧੀਆ ਲੱਗਦਾ ਹੈ, ਤਾਂ ਅੱਜ ਤੁਹਾਨੂੰ ਮੈਂ ਸੁੱਕਾ ਹੀ ਬਣਾ ਕੇ ਦਿਖਾ ਰਹੀ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਤੜਕੇ ਨੇ ਆਇਲ ਛੱਡਤਾ ਹੈ, ਤੇ ਹੁਣ ਆਪਾਂ ਇਹਦੇ ਵਿੱਚ ਕਟਲ ਪਾਵਾਂਗੇ। ਤੇ ਕਟਲ ਪਾ ਕੇ ਆਪਾਂ ਇਸ ਨੂੰ 1 ਮਿੰਟ ਲਈ ਸੇਕ ਲਗਾਵਾਂਗੇ ਪਹਿਲਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ ਦਾ, ਕਿਉਂਕਿ ਕਟਲ ਪਾਣੀ ਸੋਖ ਲੈਂਦਾ ਆ ਤੇ ਫਿਰ ਹੀ ਅੱਛੀ ਤਰ੍ਹਾਂ ਪੱਕਦਾ ਆ। ਤੇ ਬਣੇ ਰਹੋ ਤੁਸੀਂ ਮੇਰੇ ਨਾਲ ਜੀ। 1 ਮਿੰਟ ਹੋ ਚੁੱਕਿਆ ਹੈ ਜੀ, ਬਹੁਤ ਹੀ ਅੱਛੀ ਖੁਸ਼ਬੂ ਆ ਰਹੀ ਹੈ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ।
ਤੇ ਪਾਣੀ ਪਾ ਕੇ ਆਪਾਂ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ। ਹਾਈ ਫਲੇਮ ਤੇ ਨਹੀਂ ਪਕਾਉਣਾ, ਆਪਾਂ ਇਹਨੂੰ ਸਲੋ ਫਲੇਮ ਤੇ ਹੀ ਪਕਾਵਾਂਗੇ। ਤੇ ਅਸੀਂ ਵੀ ਬਾਹਰ ਕਟਲ ਲਗਾਇਆ ਹੈ, ਪਰ ਸਾਡੇ ਕਟਲ ਨਹੀਂ ਲੱਗ ਰਹੇ, ਪਤਾ ਨਹੀਂ ਕੀ ਗੱਲ ਹੈ। ਮੈਂ ਤੁਹਾਨੂੰ ਕਟਲ ਦਾ ਪੇੜ ਵੀ ਦਿਖਾਉਂਦੀ ਹਾਂ ਜਦ ਤੱਕ ਸਾਡਾ ਕਟਲ ਬਣ ਰਿਹਾ ਹੈ। ਸੋ ਆਪਾਂ ਇਸ ਨੂੰ ਢੱਕ ਕੇ ਪਕਾ ਲੈਂਦੇ ਹਾਂ।
ਸੋ ਗਾਇਜ਼ ਦੇਖੋ, ਇਹ ਹੈ ਕਟਲ ਦਾ ਪੇੜ। ਦੇਖੋ ਕਿੰਨਾ ਵੱਡਾ ਹੋਇਆ ਆ। ਕਟਲ ਨਹੀਂ ਲੱਗਦੇ। ਅਗਰ ਕਿਸੇ ਨੂੰ ਪਤਾ ਕਿਉਂ ਨਹੀਂ ਲੱਗਦੇ ਤਾਂ ਜ਼ਰੂਰ ਦੱਸਣਾ ਜੀ ਸਾਨੂੰ।
ਹੁਣ ਆਪਾਂ ਦੇਖਦੇ ਹਾਂ ਕਿ ਸਾਡਾ ਕਟਲ ਬਣਿਆ ਆ ਕਿ ਨਹੀਂ। ਤਾਂ ਦੇਖੋ ਜੀ, ਕਟਲ ਬਣ ਚੁੱਕਿਆ ਆ ਤੇ ਕਟਲ ਨੇ ਪਾਣੀ ਸਾਰਾ ਸੋਖ ਲਿਆ ਆ। ਦੇਖੋ, ਬਿਲਕੁਲ ਵੀ ਵਿੱਚ ਪਾਣੀ ਨਹੀਂ ਹੈ। ਤੇ ਹੁਣ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਹਰਾ ਧਨੀਆ। ਤੇ ਮੈਨੂੰ ਕਟਲ ਬਹੁਤ ਪਸੰਦ ਹੈ, ਇਸ ਕਰਕੇ ਮੈਂ ਘਰ 'ਚ ਹੀ ਪੇੜ ਲਗਾ ਲਿਆ ਹੈ ਜੀ। ਤੇ ਹੁਣ ਆਪਾਂ ਇਹਦੇ ਤੇ ਦੀ ਹਰਾ ਧਨੀਆ ਪਾਉਂਦੇ ਹਾਂ। ਤੇ ਤੁਹਾਨੂੰ ਅੱਜ ਦੀ ਮੇਰੀ ਇਹ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ ਜੀ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਦੇਖੋ ਕਿਵੇਂ ਦਾ ਲੱਗ ਰਿਹਾ ਹੈ ਜੀ। ਤਾਂ ਇਸ ਨੂੰ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਇਹ ਕਟਲ ਹੈ ਜਾਂ ਚਿਕਨ ਹੈ। ਤੇ ਤੁਹਾਨੂੰ ਮੈਂ ਪੀਸ ਵੀ ਦਿਖਾਨੀ ਇਹਦਾ। ਗਾਇਸ ਦੇਖੋ, ਤੁਹਾਨੂੰ ਮੈਂ ਇਸ ਦਾ ਪੀਸ ਦਿਖਾਨੀ ਆ। ਤੇ ਇਹ ਦੇਖੋ, ਤੇ ਪਿੱਛੇ ਮੰਦਿਰ ਦੀ ਆਵਾਜ਼ ਆ ਰਹੀ ਹੈ ਜੀ, ਤੁਸੀਂ ਮੈਨੇਜ ਕਰ ਲੈਣਾ। ਤੇ ਹੋਰ ਤਾਂ ਮੇਰੀ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਤੇ ਐਵੇਂ ਮੈਂ ਹੋਰ ਵੀ ਵੀਡੀਓ ਲੈ ਕੇ ਆਵਾਂਗੀ, ਤਾਂ ਪਲੀਜ਼ ਮੈਨੂੰ ਇੱਦਾਂ ਹੀ ਸਪੋਰਟ ਕਰਦੇ ਰਹੋ। Thank you.